ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਅੱਜ ਆਪਾਂ ਇੱਥੇ ਵਿਲੇਜ ਡਿਫੈਂਸ ਕਮੇਟੀਜ਼ ਦੀ ਮੀਟਿੰਗ ਕੀਤੀ ਹੈ। ਇਹ ਜਿਹੜੇ ਥਾਣੇ ਸਿਟੀ ਸਬ ਡਿਵੀਜ਼ਨ 'ਚ ਪੈਂਦੇ ਆ, ਉਹਨਾਂ ਦੇ ਵੀਡੀਸੀ ਮੈਂਬਰਸ ਆ। ਮੇਰੇ ਨਾਲ SHO division number 1, SHO Mamun, SHO Nangal Bhur ਇੱਥੇ ਸ਼ਾਮਲ ਹੈ। ਇਹਨਾਂ ਦੇ ਸਾਰੇ ਦੇ ਨੁਮਾਇੰਦੇ ਇੱਥੇ ਆਏ ਆ। ਤੇ ਜਿਹੜੀ ਵੀਡੀਸੀਜ਼ ਹੈ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਐਜ਼ ਅ ਕਨਸੈਪਟ ਜਿਹੜਾ ਉਹ 2 ਸਾਲਾਂ ਤੋਂ ਪੰਜਾਬ 'ਚ ਲਾਗੂ ਹੋਇਆ, ਜਿਹਦੇ ਵਿੱਚ ਪੰਜਾਬ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਆਪਾਂ ਡਿਸਟ੍ਰਿਕਟ 'ਚ, ਸੌਰੀ, ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀਡੀਸੀਜ਼ ਜਿਹੜੀਆਂ ਕੰਸਟੀਟਿਊਟ ਕੀਤੀਆਂ। ਤੇ ਇਸੇ ਦੇ ਲੜੀ 'ਚ ਜਿਹੜੀਆਂ ਆਪਣੇ ਸਿਟੀ ਸਬ ਡਿਵੀਜ਼ਨ ਦੇ ਥਾਣੇ ਪੈਂਦੇ ਸੀ, ਉਹਨਾਂ ਦੇ ਏਰੀਆਜ਼ ਦੀ ਵੀ ਆਪਾਂ ਵੀਡੀਸੀਜ਼ 11-11 ਮੈਂਬਰੀ ਪਰ ਵਿਲੇਜ ਜਿਹੜੀ ਬਣਾਈ ਹੈ। ਤੇ ਵੀਡੀਸੀਜ਼ ਦਾ ਜਿਹੜਾ ਕਨਸੈਪਟ ਹੈ, ਉਹ ਇਸ ਤਰੀਕੇ ਦੇ ਨਾਲ ਹੈ ਕਿ ਵੀ ਜਿਹੜੀ ਵੀਡੀਸੀਜ਼ ਹੈ, ਉਹ ਇੱਕ ਕਿਸਮ ਦੇ ਨਾਲ ਪੁਲਿਸ ਦੀ ਕੰਨਾਂ ਤੇ ਅੱਖਾਂ ਦੇ ਕੰਮ ਕਰਨਗੀਆਂ ਤੇ ਜਿੱਥੇ ਵੀ ਲੋੜ ਪਊਗੀ, ਉਹ ਸਾਨੂੰ ਹੈਲਪ ਕਰਨਗੀਆਂ। ਤੇ ਇਹਦੇ ਵਿੱਚ 11-11 ਬੰਦੇ ਆਪਾਂ ਜਿਹੜੇ ਆ ਉਹ ਪਾਏ ਆ ਵੀਡੀਸੀਜ਼ ਦੇ ਵਿੱਚ, ਤੇ ਇਹ ਕਿਸਮ ਦੇ ਨਾਲ ਇੱਕ ਫੋਰਸ ਮਲਟੀਪਲਾਇਰ ਦਾ ਰੋਲ ਅਦਾ ਕਰਨਗੀਆਂ। ਤੇ ਇਹਦੇ ਵਿੱਚ ਆਪਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਜ ਆਪਾਂ ਮੀਟਿੰਗ ਕੀਤੀ ਹੈ, ਐਸਐਚਓਜ਼ ਨੇ ਵੀ ਆਪਣੇ ਆਪਣੇ ਲੈਵਲ ਤੇ ਮੀਟਿੰਗਸ ਕੀਤੀ ਹੈ। ਇਹਦੇ ਬਾਅਦ ਐਸਐਸਪੀ ਸਾਹਿਬ ਤੇ ਡੀਸੀ ਪਠਾਨਕੋਟ ਵੀ ਮੀਟਿੰਗ ਕਰਨਗੇ ਤੇ ਬਾਅਦ ਚੋਂ ਮਾਨਯੋਗ ਗਵਰਨਰ ਸਾਹਿਬ ਵੀ ਇਹਨਾਂ ਨਾਲ ਮੀਟਿੰਗ ਕਰਨਗੇ। ਤੇ ਮੇਰਾ ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਬਾਅਦ ਇਹੀ ਸੁਨੇਹਾ ਹੈ ਕਿ ਵੀਡੀਸੀਜ਼ ਮੈਂਬਰ ਤਗੜੇ ਹੋ ਕੇ ਕੰਮ ਕਰਨ। ਜਿਹੜੀ ਪੰਜਾਬ ਪੁਲਿਸ ਹੈ ਤੇ ਸਿਵਲ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਖੜ੍ਹੀ ਹੈ। ਤੇ ਵੀਡੀਸੀਜ਼ ਮੈਂਬਰਸ ਦਾ ਜਿਹੜਾ ਕਨਸੈਪਟ ਹੈ, ਉਹ ਐਜ਼ ਅ ਫੋਰਸ ਮਲਟੀਪਲਾਇਰ ਹੈ ਕਿ ਵੀ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ, ਉਹ ਸਾਡੀ ਅੱਗੇ ਵੱਧ ਕੇ ਹੈਲਪ ਕਰਨ ਤੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਪੂਰਾ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਰਹੂਗਾ ਤੇ ਉਹਨਾਂ ਦੀ ਸਪੋਰਟ ਕਰੂਗਾ ਤੇ ਆਪਾਂ ਇਕੱਠੇ ਮਿਲ ਕੇ ਇੱਕ ਵਧੀਆ ਜਿਹੜਾ ਸਮਾਜ 'ਚ ਵਧੀਆ ਜਿਹੜਾ ਕੰਮ ਉਹ ਕਰਾਂਗੇ।
ਵੀਡੀਸੀ ਦੇ ਜਿਹੜੇ ਮੈਂਬਰਾਂ ਨੂੰ ਕੋਈ ਖਾਸ ਸਹੂਲਤਾਂ ਵੀ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਣਗੀਆਂ?
ਜੀ, as of now VDC member ਦੇ, ਜਿਸ ਤਰ੍ਹਾਂ ਮੈਂ ਕਿਹਾ ਸੀ, ਉਹਨਾਂ ਨੂੰ ਆਰਮਜ਼ ਲਾਇਸੈਂਸ ਬਣਾਉਣ 'ਚ ਪ੍ਰਾਇਓਰਟੀ ਮਿਲੂਗੀ। ਉਸ ਤੋਂ ਇਲਾਵਾ ਇਹਨਾਂ ਦੇ I cards ਵੀ ਜਾਰੀ ਹੋਣਗੇ। ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਵੀ ਵੀਡੀਸੀਜ਼ ਦਾ ਟਾਈਮ ਟੂ ਟਾਈਮ ਗਵਰਨਮੈਂਟ ਵੱਲੋਂ ਜਿਹੜਾ ਆਪਾਂ ਰੈਕਮੈਂਡ ਕਰਨੇ, ਉਹਦੇ ਬਾਅਦ ਇਹਨਾਂ ਨੂੰ ਕੈਸ਼ ਇਨਾਮ ਵੀ ਮਿਲਦਾ। ਪਿੱਛੇ ਜਿਹੇ 3 ਲੱਖ, 2 ਲੱਖ ਤੇ 1 ਲੱਖ ਦੇ ਜਿਹੜੇ ਆ ਇਨਾਮ ਆਪਾਂ ਆਪਣੇ ਜ਼ਿਲ੍ਹੇ 'ਚ ਵੰਡ ਚੁੱਕੇ ਹਾਂ ਤੇ ਗਵਰਨਮੈਂਟ ਦੇ ਕਾਫੀ ਪ੍ਰੋਵੀਜ਼ਨਸ VDCs ਲਈ ਆ ਰਹੇ ਆ ਤੇ ਜਿਹੜੇ ਇਹਦੇ ਮੈਂਬਰ ਆ, ਉਹ ਬਿਲਕੁਲ ਵਧੀਆ ਤਰੀਕੇ ਨਾਲ ਜੋ ਕੰਮ ਕਰਨਗੇ ਤੇ ਜਿਹੜਾ ਵਧੀਆ ਕੰਮ ਕਰਨਗੇ, ਉਹਨਾਂ ਨੂੰ ਗਵਰਨਮੈਂਟ ਪੂਰਾ ਐਪਰੀਸ਼ੀਏਟ ਕਰੂਗੀ।
ਕਿਹੜੇ ਸਰ ਲੋਕ ਹੈ ਜਿਹਨਾਂ ਨੂੰ VDC member ਚੁਣਿਆ ਗਿਆ ਹੈ?
ਜੀ, ਇਹਨਾਂ 'ਚ VDC members ਜ਼ਿਆਦਾਤਰ ਆਪਾਂ ਉਹ ਬੰਦੇ ਚੁਣੇ ਆ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਆ, ਸੈਂਸੀਬਲ ਬੰਦੇ, ਜਿਹੜੇ ਕਿ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਇਨਵੋਲਵ ਨਹੀਂ ਹੈ, ਸਾਬਕਾ ਆਰਮੀ ਪਰਸਨਲ ਹੈ, ਸਾਬਕਾ ਪੁਲਿਸ ਜਾਂ ਹੋਰ ਜਿਹੜੇ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋਏ, ਉਹਨਾਂ ਨੂੰ ਪਾਇਆ। ਤੇ ਇਹਦੇ ਵਿੱਚ ਬੇਸਿਕਲੀ ਉਹ ਬੰਦਿਆਂ ਨੂੰ ਪਾਇਆ ਗਿਆ ਜਿਹੜੇ ਬੰਦੇ ਕਲੀਨ ਰਿਕਾਰਡ ਵਾਲੇ ਆ, ਜਿਹੜੇ ਆ ਕਿ ਵਧੀਆ ਕੰਮ ਕਰ ਸਕਦੇ।
ਸਰ, ਵੀ ਤੁਹਾਨੂੰ ਕੁਝ ਸੁਝਾਅ ਵੀ ਦਿੱਤੇ ਆ, ਉਹਦੇ ਤੇ ਕਿੱਦਾਂ ਜਿਹੜਾ ਕੰਮ ਕੀਤਾ?
ਜੀ, VDC members ਨੇ ਸਾਨੂੰ ਵਧੀਆ ਇੱਥੇ ਸੁਜੈਸ਼ਨਸ ਦਿੱਤੀਆਂ, ਨਸ਼ਿਆਂ ਨਾਲ ਰਿਲੇਟਡ ਵੀ, ਬਾਕੀ ਹੋਰ ਵੀ ਦਿੱਤੀਆਂ ਕਿ ਵੀ ਏਜ ਦਾ ਵੀ ਇੱਥੇ ਖਿਆਲ ਰੱਖਿਆ ਜਾਏ ਮੈਂਬਰ ਬਣਾਉਣ ਵੇਲੇ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜਿਹੜਾ ਉਹ ਇਨਕੋਰਪੋਰੇਟ ਕਰਾਂਗੇ ਆਪਣੀ ਅਗਲੀ ਜਿਹੜੀ ਪਲੈਨਿੰਗ ਹੈ ਉਹਦੇ 'ਚ, ਤੇ ਵਧੀਆ ਸੁਝਾਅ ਦਿੱਤੇ।